ਵਾਹਿਗੁਰੂ ਸਾਹਿਬ ਜੀ। ਫਰੀਦਾ ਦੁਹ ਦੀਵੀ ਬਲੰਦਿਆ, ਮਲਕ ਬੈਠਾ ਆਏ। ਗੜ ਲੀਤਾ ਘਟ ਲੁੱਟਿਆ, ਦੀਵੜੇ ਗਿਆ ਬੁਝਾਏ। ਫਰੀਦਾ ਦੁਹ ਦੀਵੀ ਬਲੰਦਿਆ, ਮਲਕ ਬੈਠਾ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਅੱਜ 48ਵੀਂ ਪੌੜੀ ਤੋਂ ਸੰਥਿਆ ਆਰੰਭ ਕਰਾਂਗੇ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਫਰੀਦਾ ਇੱਥੇ ਯਮਕੀ ਲੱਗੇਗੀ। ਦੁਹ ਦੱਦੇ ਔਂਕੜ ਦੁ, ਹਾਹੇ ਔਂਕੜ ਹੋ, ਦੁਹ। ਦੀਵੀ ਬਲੰਦਿਆ, ਇੱਥੇ ਵਿਸ਼ਰਾਮ। ਮਾਲਕ ਪੋਲਾ ਜਿਹਾ ਬੋਲਣਾ ਹੈ, ਕੱਸ ਕੇ ਨਹੀਂ ਬੋਲਣਾ। ਬੈਠਾ, ਬੱਬਾ ਹਾਹੇ ਸਿਹਾਰੀ ਬਹਿ ਬੋਲ ਕੇ ਵਿੱਚ ਡੈਸ਼ ਦੇਣੀ ਹੈ। ਠੱਠੇ ਕੰਨਾ ਠਾ ਸੰਬੰਧਕ ਬੋਲਣਾ ਹੈ। ਬੈਠਾ ਆਏ ਈੜੀ ਸਿਹਾਰੀ। ਗੜ, ਰਾੜੇ ਦੇ ਪੈਰ 'ਚ ਹਲੰਤ ਲਾ ਕੇ ਭਾਰਾ ਬੋਲਣਾ ਹੈ। ਲੀਤਾ ਇੱਥੇ ਯਮਕੀ, ਘਟ ਪੋਲਾ ਬੋਲਿਆ ਜਾਵੇਗਾ। ਲੁੱਟਿਆ ਲੱਲੇ ਅਧਕ ਲਾ ਕੇ ਇੱਥੇ ਵਿਸ਼ਰਾਮ ਲੱਗੇਗਾ। ਦੀਵੜੇ ਗਿਆ ਬੁਝਾਏ, ਬੁਝਾਏ ਪੋਲਾ ਬੋਲਿਆ ਜਾਵੇਗਾ। ਫਰੀਦਾ ਇੱਥੇ ਯਮਕੀ, ਵੇਖ ਕਪਾਹੈ ਹਾਹੇ ਦੁਲਾਵਾਂ, ਜੇ ਜੱਜੇ ਸਿਹਾਰੀ ਥੀਆ ਇੱਥੇ ਵਿਸ਼ਰਾਮ, ਜੇ ਜੱਜੇ ਸਿਹਾਰੀ ਸਿਰ ਥੀਆ ਇੱਥੇ ਠਮਕੀ। ਤਿਲਾਹ ਇਹ ਨਾ ਬਹੁਤਾ ਕੱਸ ਕੇ ਬੋਲਣਾ ਹੈ, ਨਾ ਬਹੁਤਾ ਪੋਲਾ ਬੋਲਣਾ ਹੈ, ਦਰਮਿਆਨ ਸ਼ਬਦ ਬੋਲਣਾ ਹੈ ਤਿਲਾਹ। ਕਮਾਦੈ ਅਰ ਕਾਗਦੈ ਇੱਥੇ ਵਿਸ਼ਰਾਮ। ਕੁੰਨੇ ਟਿੱਪੀ ਦੀ ਆਵਾਜ਼ ਕੱਢਣੀ ਹੈ ਨਾਸਾਂ ਵਿੱਚੋਂ। ਕੁੰਨੇ ਕੋਲਿਆ ਕੇ ਹੋੜਾ ਕੋ, ਈੜੀ ਸਿਹਾਰੀ ਕੋਏ, ਲੱਲੇ ਸਿਹਾਰੀ ਐੜੇ ਕੰਨਾ ਆਹਾ ਲਿਆਹ, ਕੋ ਲਿਆਹ, ਲਿਆਹ, ਕੋ ਲਿਆਹ, ਇਸ ਤਰ੍ਹਾਂ ਬੋਲਣਾ ਹੈ। ਮੰਦੇ ਅਮਲ, ਅਮਲ ਪੋਲਾ ਬੋਲਣਾ ਹੈ। ਕਰੇਦਿਆ ਇੱਥੇ ਵਿਸ਼ਰਾਮ। ਇਹ ਆਹਾ ਮੁਕਤਾ। ਸਜਾਏ, ਸਜਾਏ ਕੱਸ ਕੇ ਬੋਲਿਆ ਜਾਵੇਗਾ। ਤਿਨਾਹ ਇਹ ਵੀ ਦਰਮਿਆਨ ਬੋਲਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।